ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਘੱਲ ਕਲਾਂ ਦੇ ਵਿੱਚ। ਘੱਲ ਕਲਾਂ ਪਿੰਡ ਦੇ ਵਿੱਚ ਤੁਸੀਂ ਐਂਟਰੀ ਨਹੀਂ ਕਰਨੀ। ਜਦੋਂ ਤੁਸੀਂ ਪਿੰਡ ਘੱਲ ਕਲਾਂ ਦੇ ਵਿੱਚ ਪਹੁੰਚ ਗਏ ਮਿੱਤਰੋ, ਤੇ ਤੁਸੀਂ ਸਿੱਧਾ ਘੱਲ ਕਲਾਂ ਵਾਲਾ ਪੁਲ ਆ ਜਿਹੜਾ ਉਹ ਨਹੀਂ ਚੜ੍ਹਨਾ, ਤੁਸੀਂ ਮੁੜ ਜਾਣਾ ਉਲਟ ਸਾਈਡ। ਜਿੱਥੋਂ ਰਤੀਏ ਨੂੰ ਸੜਕ ਜਾਂਦੀ ਆ, ਉਹ ਸੜਕ ਨਹੀਂ ਤੁਸੀਂ ਮੁੜਨਾ, ਉੱਥੋਂ ਤੁਸੀਂ ਦੂਜੇ ਪਾਸੇ ਹੋ ਜਾਣਾ ਵਾ ਮਿੱਤਰੋ ਉਲਟ ਸਾਈਡ। ਮਾਰੋ ਦੇ ਜਿਹੜੇ ਪਾਸੇ ਸਕੂਲ ਆ, ਕਾਲਜ ਆ, ਉਸ ਕਾਲਜ ਵਾਲੀ ਸਾਈਡ ਮੁੜ ਕੇ ਫਿਰ ਤੁਸੀਂ ਤੁਰੇ ਆਉਣਾ। ਕਿਲੋ ਕੁ ਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਤੁਹਾਨੂੰ ਬੋਰਡ ਲੱਗਿਆ ਮਿਲ ਜੂਗਾ ਬਸਤੀ ਹਾਕਮ ਸਿੰਘ ਵਾਲੀ ਦਾ, ਤੇ ਉੱਥੇ ਦੀਪ ਸਿੱਧੂ ਬਾਈ ਦੀ, ਸਿੱਧੂ ਮੂਸੇ ਵਾਲੇ ਬਾਈ ਦੀ, ਹੋਰ ਜਿਹੜੀ ਆ ਸ਼ਹੀਦ ਆ ਸਾਡੇ ਪੰਜਾਬ ਦੇ ਲਈ ਜਿਨ੍ਹਾਂ ਨੇ ਕੁਝ ਕੀਤਾ ਹੋਇਆ, ਉਹਨਾਂ ਦੀਆਂ ਯਾਦਗਾਰ ਤਸਵੀਰਾਂ ਜਿਹੜੀਆਂ ਉੱਥੇ ਲੱਗੀਆਂ ਹੋਈਆਂ ਵਾ ਮਿੱਤਰੋ, ਉਹ ਤਸਵੀਰਾਂ ਵਾਲਾ ਬਾਈ ਹੁਣਾਂ ਦਾ ਘਰ ਆ। ਹੁਣ ਤੁਸੀਂ ਕਹੋਗੇ ਵੀ ਕਿੱਥੇ ਚਲਾ ਗਿਆ? ਲੈ ਵੀ ਮਿੱਤਰੋ, ਮੈਂ ਆ ਗਿਆ ਆਹ ਬੋਹੜ ਦੇ ਪੱਤੇ ਖਵਾ ਕੇ ਮੇਲੇ ਜਿੱਤਣ ਵਾਲੇ ਬਾਈ ਦੇ ਕੋਲ। ਆਹ ਬੋਹੜ ਦੇ ਪੱਤੇ ਖਵਾਉਂਦਾ ਰਿਹਾ ਚੰਦਰਾ, ਪਤਾ ਨਹੀਂ ਇਹਦੇ ਵਿੱਚ ਕੀ ਆ। ਸਾਰੀ ਗੱਲਬਾਤ ਕਰਦੇ ਆ, ਮਿਲਦੇ ਆ ਬਾਪੂ ਨੂੰ, ਆਓ ਕਰਦੇ ਆ ਗੱਲਬਾਤ। ਬਾਪੂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਭ ਨੂੰ ਚੜ੍ਹਦੀਆਂ ਕਲਾ ਜੀ।
ਹਾਂ, ਸਿਹਤਾਂ ਦੇ ਕਿਵੇਂ?
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰੀ ਸੰਗਤ ਨੂੰ।
ਉਹ ਵਾਹਿਗੁਰੂ ਜੀ ਕੀ। ਹੋਰ ਫਿਰ ਕਿਵੇਂ, ਸਿਹਤ ਕਿਵੇਂ ਆ?
ਚੜ੍ਹਦੀਆਂ ਕਲਾ ਜੀ।
ਓਕੇ ਜਾਵਾਂ?
ਹਾਂਜੀ
ਚਲੋ ਠੀਕ ਆ। ਗੱਲ ਇਹ ਹੋਆ ਵੀ ਝੋਟਾ ਉਹ ਸੀ ਜਿਹਨੇ ਪਹਿਲੀ ਵਾਰੀ ਮੇਲਾ ਜਿੱਤਿਆ ਸੀ, ਇਨਸਾਨ ਤੂੰ ਸੀ ਤੇ ਬੋਹੜ ਆ ਸੀ, ਹਨਾ?
ਹਾਂਜੀ ਹਾਂਜੀ, ਮੋਗੇ ਜੀ। ਹਾਂਜੀ ਹਾਂਜੀ, ਕਰਤੇ ਜੀ ਮਹਾਰਾਜ।
ਅੱਜ ਇਹ ਤਿੰਨੇ ਚੀਜ਼ਾਂ ਆਪਾਂ ਇਕੱਠੀਆਂ ਕਰਤੀਆਂ ਕਰਤੀਆਂ ਨਾ ਅੱਜ।
ਹਾਂਜੀ
ਹੁਣ ਮੈਨੂੰ ਇਹ ਦੱਸ, ਪਹਿਲਾਂ ਤਾਂ ਇੱਕ ਮੈਂ ਵੇਚਣੀ ਉਹਦੇ ਬਾਰੇ ਗੱਲਬਾਤ ਕਰਨੀ ਆ, ਫਿਰ ਝੋਟੇ ਦੇ ਆ ਗਏ ਬੱਚੇ ਮਿੱਤਰੋ ਬੜੇ ਕਮਾਲ, ਉਹਨਾਂ ਬਾਰੇ ਗੱਲਬਾਤ ਕਰਨੀ ਆ, ਤੇ ਹੋਰ ਵੀ ਵਾਹਵਾ ਕਾਫੀ ਗੱਲਾਂ ਦਿਲ ਦੀਆਂ ਜਿਹੜੀਆਂ ਸਾਂਝੀਆਂ ਕਰਨਾ ਅੱਜ ਬਾਪੂ ਦੇ ਨਾਲ ਮਿਲਦੇ ਲਈ ਆਪਾਂ ਆਏ ਆ।
ਹਾਂਜੀ ਹਾਂਜੀ।
ਪਹਿਲਾਂ ਆਪਾਂ ਮੈਂਹ ਬਾਰੇ ਜਾਣਦੇ ਵੀਰੇ, ਮੈਂਹ ਖੋਲ ਲਈ ਮਾੜੀ ਜੀ। ਅੱਛਾ ਬਾਪੂ, ਇਹ ਮੈਂਹ ਕਿੰਨਵਾਂ ਸੂਆ ਸੂੰਦੀ ਆ?
ਇਹ ਨਾ ਪਤਾ ਤੋਕੜੀ ਲਈ ਹੈ, ਸਾਂਭ ਹੋਈ ਆ ਘਰੇ।
ਠੀਕ ਆ, ਤਿਆਰੀ ਕੀਤੀ ਆ
ਹਾਂ, ਬਸ ਇਹ ਤਾਂ ਵੈਸੇ ਹੀ ਆ ਵੀ ਚਲੋ ਜੇ ਮਹਾਰਾਜ ਜੋਗਣਾ ਕੋਈ ਚੰਗੇ ਪੈਸੇ ਦੇਊਗਾ ਤਾਂ ਵੇਚ ਦਿਆਂਗੇ, ਨਹੀਂ ਇਹ ਟੀਕਾ ਟੂਕਾ ਉਹਨਾਂ ਤੋਂ ਪੁੱਛ ਕੇ ਆਂਦਾ ਵੀ ਕਿਹੜਾ ਲੱਗਾ।
ਜੀ। ਠੀਕ ਆ,
ਤੇ ਇਹ ਸਾਨੂੰ 3 ਮਹੀਨੇ ਹੋ ਗਏ ਲਿਆਂਦੀ ਨੂੰ।
3 ਮਹੀਨੇ ਹੋ ਗਏ, ਪਹਿਲਾਂ 7 ਕੁ ਮਹੀਨੇ ਦੀ ਗੱਭਣ ਲਿਆਂਦੀ ਸੀ।
ਹਾਂ ਹਾਂ, ਉਹ ਤਾਂ ਵੈਸੇ ਸੋਹਣੀ ਲੱਗੀ, ਮੈਂ ਕਿਹਾ ਗਾਂਹ ਜੇ ਨਾ ਵਿਕੀ ਤਾਂ ਬੱਚੇ ਚੰਗੇ ਦੇ ਦੂਗੀ।
ਹਾਂ ਨਹੀਂ, ਮੈਂਹ ਚੰਗੀ ਆ ਬਈ। ਹਾਂ
ਖੁੱਲੀ ਖਾਲੀ ਮੈਂ ਆ, ਚਲ ਜੇ ਵੇਖ ਕੇ ਕਿਸੇ ਨੇ ਜਵਾਕ ਦੇ ਨਾਲ ਤਾਂ ਸੱਦ ਲਾਂਗੇ, ਜੇ ਕੋਈ ਵੀਡੀਓ ਤੇ ਦੋ ਪੈਸੇ ਦੇਊਗਾ।
ਹੂੰ, ਨਹੀਂ ਨਹੀਂ ਠੀਕ ਆ। ਅੱਛਾ ਬਾਪੂ, ਕਿੰਨਾ ਟਾਈਮ ਲੈਂਦੀ ਹੈ ਹਜੇ?
ਤੇ ਆਪਾਂ ਇਹਦਾ ਕੋਈ ਪਤਾ ਨਹੀਂ ਗਾ ਜੀ, ਉਦੋਂ ਸਾਡੇ ਕੋਲ ਤਾਂ ਹੁਣ।
10 8-10 ਦਿਨ ਤਾਂ ਲੈ ਜੂਗੀ ਮੈਂ,
ਹਾਂ, ਇਹਦਾ ਕੋਈ ਪੂਰੇ ਉਦੋਂ ਦੀ ਨਵਾਈ ਜੇ ਫਿਰਦੀ ਹੈ ਤੇ ਕਰ।
ਕੱਲ੍ਹ ਨੂੰ ਵੀ ਸੂ ਸਕਦੀ, 10 ਦਿਨ ਕੱਢ ਵੀ ਸਕਦੀ।
ਹਾਂ, ਜਾਣੀ ਕਿ ਉਹ
ਅੱਛਾ, ਇਹ ਜਿਹੜਾ ਟੋਕਨ ਪਾਇਆ ਹੋਇਆ ਇਹਦੇ ਗਲ ਦੇ ਵਿੱਚ, ਆਹ ਕੰਨ ਦੇ ਵਿੱਚ, ਇਹ ਜਿਹੜਾ ਸੀਮਨ ਲੱਗੇ ਦਾ ਵਾ ਕਿ ਕੋਈ
ਨਹੀਂ, ਉਹ ਹੋਣਾ ਉਹਨਾਂ ਦਾ ਕੋਈ ਸੀਮ ਦਾ ਕਿਹੜਾ ਦੱਸਦੇ ਹਰਜੀਤ।
21111 ਦਾ? ਠੀਕ ਆ, ਬੜਾ ਇਹ ਪਤਾ ਕਰੀ, ਟੈਗ ਜ਼ਰੂਰ ਕਰਦੀ ਵਿੱਚ ਸਰਚ ਕਰ ਲੂਗਾ ਜੇ ਕੋਈ ਕਿਸੇ ਨੇ ਕਰਨਾ ਹੋਇਆ। ਕਈ ਵਾਰੀ ਬਾਪੂ ਇਹ ਹੁੰਦਾ ਕੱਟੀ ਕੁੱਟੀ ਚੰਗੇ ਸੀਮਨ ਦੀ ਹੁੰਦੀ, ਆਪਾਂ ਨੂੰ ਨਹੀਂ ਪਤਾ ਹੁੰਦਾ, ਟੈਗ ਲੱਗਾ ਹੁੰਦਾ, ਆਹ ਚੀਜ਼ ਹੁੰਦੀ ਆ।
ਹਾਂ, ਨਹੀਂ ਉਹ ਦੱਸੇ।
ਅੱਛਾ ਗੱਲ ਇਹ ਆਵਾਂ ਬਾਪੂ ਵੀ ਇਹ ਸੂਆ ਤਾਂ ਦੂਜਾ ਤੀਜਾ ਹੀ ਹੋਊਗੀ ਮੈਂ?
ਹਾਂਜੀ, ਚਲੋ ਆਪਾਂ ਤਾਂ ਵੇਖ ਝੂਠ ਨਹੀਂ ਮਾਰਨਾ, ਤੀਜਾ ਗਿਣ ਲਓ, ਚੌਥਾ ਗਿਣ ਲਿਆ, ਆਪਾਂ ਕਿਹੜਾ ਕੋਈ ਐਵੇਂ।
ਹਾਂ ਵੀ ਆਪਾਂ ਨੂੰ ਤੀਜਾ ਕੋਈ ਹੋਊ, ਤੀਜਾ ਮੰਨ ਲਾ ਇੱਥੇ ਜਿਹੀ ਆ, ਬੁੱਢੀ ਤਾਂ ਹੈ ਨਹੀਂ।
ਹਾਂ ਹਾਂ, ਜਾਣੀ ਕਿ ਉਹਨਾਂ ਦੀ ਵੀ ਸਾਡੇ ਸਰਦਾਰ ਤਾਂ ਬਹੁਤ ਸੀਗੇ, ਪਰ ਸੇਵਾ ਜਮਾਂ ਹੈ ਨਹੀਂ, ਪਰ ਸਾਡੇ ਕੋਲੇ ਆ ਕੇ ਮੈਂ ਹਾਂ, ਨਹੀਂ, ਖੁਰਾਕ ਤਾਂ ਚਲੋ ਹੈ ਨਹੀਂ, ਕਿਉਂ ਹੱਥ ਫੇਰ ਜਵਾਕਾਂ ਦੀ ਕਰਕੇ ਨਾ।
ਹੂੰ, ਬਣ ਗਈ ਥੋੜੀ ਜਿਹੀ। ਖੁਰਾਕ ਨਾਲ ਹੀ ਆ। ਹਾਂ, ਮਿਹਨਤ ਆ।
ਪੱਠਾ ਪੁੱਠਾ ਹੀ ਪਾਉਂਦੇ ਨੇ।
ਟਾਈਮ ਨਾਲ ਪਾਣੀ ਮਿਲ ਗਿਆ, ਪੱਠੇ ਮਿਲ ਗਏ, ਵੀ ਇਸ ਚੀਜ਼ ਨਾਲ ਬਣ ਜਾਂਦਾ।
ਹਾਂ ਮਹਾਰਾਜ ਦਾ।
ਅੱਛਾ, ਕੀ ਰੇਟ ਰੱਖਿਆ ਬਾਪੂ ਇਹਦਾ?
ਰੇਟ ਹੁਣ ਵੇਖ ਲੈ ਸਭ ਕਿੰਨਾ ਕਰੀਏ।
ਤੂੰ ਦੱਸ ਦੇ ਕਿੰਨੇ ਕੁ ਦੀ ਹੁਣ, ਮੈਨੂੰ ਕੀ ਪਤਾ, ਤੂੰ ਮੇਲਿਆਂ ਵਾਲਾ ਬੰਦਾ, ਤੇਰੇ ਕੋਲ ਤਾਂ ਉਂਝ 10,000 ਵੱਧ ਜਾਣੀ।
ਅਸੀਂ ਤਾਂ ਕਿੰਨੇ ਨਹੀਂ, ਅਸੀਂ ਤਾਂ ਕਿੰਨੇ ਵੀ ਡੇਢ ਵਟਿਆ ਜਾਵੇ।
ਨਹੀਂ ਵਟਾਉਂਦੀ ਬਾਪੂ ਯਾਰ, ਜਾਇਜ਼ ਜੀ ਕਰਦੇ ਗੱਲ।
ਘੱਟ ਚੱਲ ਕਿੰਨੇ ਕਰਨੇ ਕਰ ਲਾ।
ਹਾਂ ਨਾ ਮੈਂ ਕਾਟੇ ਬਾਟੇ ਕਰਦੇ,
ਫਿਰ 1.35 ਦੇ ਜਾ।
ਮੈਂ ਨਾ ਲੱਖ ਦੀ ਦੇ ਦਈਏ ਹੈ,
ਨਹੀਂ ਯਾਰ, ਲੱਖ ਲੱਖ ਦਾ ਆਪਦੀ ਨਹੀਂ ਆਈ, ਸਾਂਭੀ ਬਹੁਤ ਹੈ।
ਫਿਰ ਕਿੰਨੇ ਦੀ? ਹਾਂ ਕਿੰਨੇ ਦਾ ਫਿਰ ਦੱਸ ਤੇ ਖੁੱਲ ਕੇ, ਫਿਰ ਕੀ ਹੈ?
ਨਹੀਂ ਹੋਣਾ ਨਹੀਂ ਕੀ। ਚਲ 1.30 ਦੀ ਦੇ ਦਿਆਂਗੇ।
ਮਾਨ ਤਾਨ ਹੋਰ ਕਰਦੀ ਆਏਗਾ ਯਾਰ, ਕੋਈ ਨਾ। ਹੁਣ ਤੇ ਕੋਈ ਝੋਟਾ ਜਿੱਤਿਆ, ਪਾਰਟੀ ਵੀ ਲੈਣੀ ਲੋਕਾਂ ਨੇ।
ਨਹੀਂ ਨਹੀਂ, ਉਹਦਾ ਗੱਲ।
ਹਾਂ, ਅੱਛਾ, ਇਹ ਤਾਂ ਹੋ ਗਈ ਮੈਂਹ ਆਪਣੀ ਹਨਾ।
ਹਾਂਜੀ,
ਇੱਕ ਮੈਂਹ ਤੇਰੇ ਕੋਲ ਪਰਾਂ ਖੜੀ, ਚੰਗਾ ਦੁੱਧ ਦੇ ਦਿੰਦੀ ਬਾਈ।
ਉਹ ਮੈਂਹ ਦਾ ਬੱਚਾ ਮਰ ਗਿਆ, ਮੈਂਹ ਥੱਲੇ ਹੈਗਾ 18 ਕੁ ਕਿਲੋ ਦੁੱਧ।
ਕਿਆ ਬਾਤ ਆ, ਠੀਕ ਆ। ਮੈਂਹ ਦੋ ਕ੍ਰੋਸ ਆ ਗਈ, ਮੈਂਹ ਦੁੱਧੋਂ ਚੰਗੀ ਆ ਹਨਾ।
ਹਾਂਜੀ ਹਾਂਜੀ।
ਇਹ ਫਿਰ ਜਿਹੜੀਆਂ ਚੰਗਾ ਦੁੱਧ ਦਿੰਦੀਆਂ ਉਹਨਾਂ ਨੂੰ ਮਤਲਬ ਬਰਾਂਡੇ 'ਚ ਰੱਖਦਾ।
ਨਹੀਂ, ਇਹ ਲਿਆਂਦੀ ਕੋਈ ਹੈ, ਇਹ ਵੀ ਲਿਆਂਦੀ ਸੀ ਬਦਲਣੀ ਦਾ ਉਦੋਂ, ਇਹਦੀ ਕੋਈ ਵੀਡੀਓ ਪਾਉਣੀ ਸੀ ਨਾ ਆਪਾਂ ਉਦੋਂ।
ਅੱਛਾ, ਇਹ ਵੀ ਲੈ ਕੇ ਆਉਂਦੇ। ਅੱਛਾ, ਠੀਕ ਆ, ਠੀਕ ਆ। ਉਹ ਢਿੱਲੀ ਹੋ ਗਈ ਸੀ ਉਦੋਂ ਹਨਾ।
ਹਾਂ ਹਾਂਜੀ, ਮੁੜ ਕੇ ਚੱਲ ਅਸੀਂ ਰੱਖ ਹੀ ਲਈ ਹੁਣ।
ਹੂੰ ਹੂੰ ਚਲ ਕੋਈ ਗੱਲ ਨਹੀਂ, ਵਧੀਆ ਸਭ ਦੁੱਧ ਦੇਈ ਜਾਂਦੀ ਹੈ।
ਮੈਂ ਕਿਹਾ ਚੱਲ ਗਾਂਹ ਬੱਚਾ ਦੇ ਦੂਗੀ ਹੈ ਤਾਂ।
ਅੱਛਾ, ਇਹ ਤਾਂ ਹੋ ਗਈ ਮੰਨ ਲਾ। ਆਹ ਝੋਟੀ ਕਿਹੜੇ ਦੀ ਆ ਗਈ ਬਾਪੂ ਫਿਰ?
ਇਹ ਝੋਟੀ ਤੇ ਇਹਦੀ ਭੈਣ ਹੀ ਹੈ, ਕੋਹਨੂਰ ਦੀ ਕੋਈ ਹੈ।
ਅੱਛਾ, ਇਹ ਵੀ ਕੋਹੇ ਨੂਰ ਦੀ ਹੋਈ ਹੈ।
ਉਹ ਵੀ ਕੋਹਨੂਰ ਦੀ ਹੈ ਜਿਹੜੀ ਉਹ ਖੜੀ ਬਿੱਲੀ ਜੀ ਹੈ।
ਅੱਛਾ, ਆਹ ਡੱਬੀ ਜਿਹੜੀ ਕਿ ਤੇਰੇ। ਅੱਛਾ, ਇਹ ਕੋਹੇ ਨੂਰ ਦੀ ਭੈਣੀ ਹੈ,
ਨਾ ਇਹ ਝੋਟੇ ਦੀ ਯਾਨੀ ਕਿ ਹੋਰ ਮੈਂਹ ਦੀ ਹੈ ਯਾਨੀ।
ਤੁਹਾਡੇ ਅੱਡੀ ਹੈ।
ਹਾਂਜੀ
ਪਿਓ ਵਾਲੇ ਪੱਖ ਤੋਂ ਦੋਵੇਂ ਭੈਣ ਭਰਾ ਆ ਗਏ ਹਨਾ, ਤੇ ਮਾਵਾਂ ਅੱਡੋ ਅੱਡੀ ਆ ਗਈਆਂ।
ਹਾਂ, ਮਾਂ ਤੇ ਨਾ ਮਈਆਂ ਦੀਆਂ ਅੱਡੋ ਅੱਡ ਬੱਚੇ।
ਬਿਊਟੀ ਬੜੀ ਚੰਗੀ ਦਿੱਤੀ ਕਰਮਨ। ਖੀਰੀ ਹੋਈ ਆ ਹਜੇ ਫਿਰ ਬਾਪੂ?
ਇਹ ਦੂਜਾ, ਹਾਂਜੀ, ਪਹਿਲਾਂ ਇਹ ਸਾਲ ਆਣੇ ਚਾਹੀ ਸੀ ਦੂਜੇ ਨੰਬਰ ਤੇ ਮੋਗੇ ਆ ਚੜੈਕ ਵਾਲੇ ਮੇਲੇ ਤੇ, ਤੇ ਉੱਥੇ ਆਈਏ ਪੰਜਵੇਂ ਨੰਬਰ ਤੇ ਖੀਰਿਆ।
ਦੂਜੇ ਨੰਬਰ ਤੇ ਮੋਗੇ ਚੜਕ ਵਾਲੇ ਦੇ। ਇਹ PDF ਤੇ ਧਨੌਲੇ, ਠੀਕ ਆ।
ਹਾਂ, ਨਹੀਂ ਉਹ ਧਨੌਲੇ ਵਾਲੇ ਤੇ ਖੀਰਿਆਂ 'ਚ।
ਜੇਤੂ ਹੀ ਹੈ ਫਿਰ ਇਹ ਵੀ ਹੈ।
ਹਾਂ ਹਾਂ, ਪੰਜਵੇਂ ਨੰਬਰ ਤੇ ਸੀ ਆਈਏ ਦਸਾਂ 'ਚੋਂ।
ਠੀਕ ਆ ਬਾਈ, ਕਿਆ ਠੀਕ ਆ ਬਾਈ, ਓਕੇ।
ਤੇ ਹੁਣ ਜਾਣੀ ਕਿ ਇਹ ਹਜੇ ਖੀਰ ਹੋਈ ਹੈ ਤੇ 5 ਮਹੀਨੇ ਦੀ ਗੱਭ ਹੋ ਗਈ ਹੈ।
ਹੁਣ ਖੀਰੀ ਹੋਈ ਹੈ। ਇਹ ਪੰਜਾਂ ਮਿੰਟ ਗੱਭਣ ਕਿਹੜੇ ਤੋਂ ਕਰਾਤੀ ਫਿਰ, ਕਿ ਆਪਦੇ ਸਾਨ ਤੋਂ ਹੀ?
ਗੱਭਣੇ ਬਾਦਲ ਤੋਂ
ਬਾਦਲ ਤੋਂ ਕਰਾਤੀ, ਠੀਕ ਹੈ ਬਾਈ।
ਕੋ ਫਿਰ ਰਵਾ।
ਤੇ ਆਹ ਬੂਰਾ ਝੋਟਾ ਖਰੀਦਿਆ ਇੱਕ ਹੈ, ਇਹਦੀ ਵੀ ਜਾਨ ਹੀ ਬਚਾਈ ਹੈ।
ਹਾਂਜੀ, ਬੂਰਾ ਫਿਰ। ਹਾਂਜੀ
ਠੀਕ ਆ ਬਾਈ, ਸੋਹਣਾ ਝੋਟਾ ਬਣ ਗਿਆ ਹਨਾ। ਇਹ ਬਾਪੂ ਫਿਰ ਕ੍ਰਾਸਿੰਗ ਲਈ ਛੱਡ ਦਿੰਦਾ ਹੁਣ?
ਹਾਂ, ਹਜੇ ਕੋਈ ਆਪਦੇ ਕੀਤੀਆਂ ਜਾਂ ਕੋਈ ਲਿਹਾਜ਼ ਵਾਲੇ ਕਰਾ ਕੇ ਲੱਗੇ, ਹਜੇ ਪੈਸਿਆਂ ਵਾਲਾ ਕੰਮ ਨਹੀਂ ਚੱਲਿਆ ਕੋਈ।
ਨਹੀਂ ਚਲਾ ਦਈਏ ਫਿਰ ਹੈ, ਕਰ ਦਈਏ।
ਹਾਂ, ਬਸ ਹੁਣ ਤੋਂ ਝੋਨਾ। ਹਾਂ, ਉਹ ਝੋਟੀ ਇਹ ਤੋਂ ਬਣੀ ਵੀ ਆ,
ਔਰ ਕਿਹੜੀ ਇਹ ਲੈ ਦੱਸੀ ਮਾੜਾ ਜਿਹਾ ਇਹ ਤੂੰ।
ਇਹ ਬੂਰੇ ਤੋਂ ਕਰਾਈ ਆ ਸੀਗਾ, ਨਾਲੇ ਦਾ ਰਵੇ ਦਾ ਪਤਾ ਲੱਗ ਜੂਗਾ। ਇਹ ਹੁਣ ਜਾਣੀ ਕਿ
ਝੋਟੀ ਚੰਗੀ ਹੈ ਯਾਰ। ਲੈ ਵੀਰੇ ਤੂੰ ਹੀ ਫੜ ਲਈ ਮਾੜੀ ਚੰਗਾ।
ਇਹਦੇ ਨਿਸ਼ਾਨੀਆਂ ਨਹੀਂ ਆਈਆਂ, ਉਹ ਜਾਣੀ ਕਿ ਬਲੂਟੀ ਬਲਾਟੀ ਮੂਹਰੋਂ ਸੋਹਣੀ ਆ।
ਆਇਆ ਬਾਪੂ ਤੂੰ ਇੱਥੇ ਆਇਆ, ਮੈਂ ਵੀਰੇ ਹੀ ਖੋਲ ਲਿਆਉਂਦਾ। ਇਹ ਵੀ ਗੱਭਣੀ ਆ
ਆਹੋ, ਹੁਣ ਤਾਂ 7 ਮਹੀਨਿਆਂ ਦੀ ਹੋ ਗਈ ਗੱਭਣ।
7 ਮਹੀਨੇ, ਮੈਂ ਲਾ 3 ਕੁ ਮਹੀਨਿਆਂ ਨੂੰ ਆਜੂ ਰਿਜ਼ਲਟ ਇਹਦਾ।
ਹਾਂ ਹਾਂ, ਆਵੇ ਬਾਈ, ਆਪਰੇਸ਼ਨ ਕਰਾ ਕੇ ਲਿਆਂਦੇ ਸੀ ਇਹਦਾ ਲੁਧਿਆਣੇ ਆਵੇ।
ਇਹ ਬੂਰੇ ਤੋਂ ਗੱਭਣ ਹੈ। ਅੱਛਾ, ਕੀ ਕਾਰਨ ਬਣ ਗਿਆ ਇਹਨੂੰ?
ਆਵੇ, ਇਹ ਲੋਹਾ ਖਾ ਆ ਗਿਆ ਵਿੱਚ ਇਹਦੇ ਇਹ।
ਲੋਹਾ ਹੁਣ ਠੀਕ ਆ ਹੈ।
ਹਾਂ, ਹੁਣ ਤਾਂ ਦੂਜਾ 1.75 ਮਹੀਨਾ, 2.75 ਮਹੀਨੇ ਹੋ ਗਏ ਆਈ ਨੂੰ।
ਲੁਧਿਆਣੇ ਆਪਰੇਸ਼ਨ ਕਰਾ ਲਿਆਂਦਾ ਹੈ।
ਹਾਂਜੀ, ਆਵੇ।
ਕਿਆ ਬਾਤ, ਵਿਚਾਰੀ ਨੇ ਦੁੱਖ ਹੀ ਕੱਟਿਆ ਇਹਨੇ ਵੀ ਹਨਾ।
ਹੋਰ ਬਹੁਤ ਠੰਡੀ ਕਰਕੇ ਦਵਾਈ ਮਹੀਨਾ ਚਲਾਈ ਇਹਦੇ ਬੋਤਲਾਂ ਫੇਰ ਬਚੀ ਹੈ।
ਹੂੰ
ਉਹ ਕਹਿੰਦੀ ਹੋ ਸਕਦਾ ਆਂਤਰੀਆਂ ਦਾ ਵੀ ਕਰਨਾ ਪਵੇ, ਪਰ ਦਵਾਈ ਨੇ ਆਂਤਰੀਆਂ ਉਤਰੀਆਂ ਖੋਲ੍ਹਤੀਆਂ।
ਹੂੰ ਠੀਕ ਆ, ਵੀ ਚੱਲ ਬਚ ਗਈ ਵਿਚਾਰੀ।
ਹਾਂ, ਨਹੀਂ ਉਹ ਸੀ ਨਾ, ਜੇ ਉਹ ਕਹਿੰਦੇ ਦਵਾਈ ਫੁੱਲ ਲਾਉਂਗੇ ਤਾਂ ਆਰਾਮ ਆਜੂ, ਨਹੀਂ ਆਂਤਰੀ ਵੱਡੀ ਜੇ ਛੋਟੀ ਬੜੀ ਹੋਈ ਤੇ ਫਿਰ ਕਢਾਵਾਂਗੇ, ਪਰ ਬਚ ਗਏ।
ਹੂੰ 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 ਅੱਛਾ, ਹੁਣ ਇਹ ਝੋਟਾ ਜੇ ਕੋਈ ਕ੍ਰੋਸਿੰਗ ਲਈ ਆਵੇ ਆਪਣਾ ਸੱਜਣ ਮਿੱਤਰ, ਮੈਂ ਕ੍ਰੋਸ ਕਰਾਉਂ ਝੋਟੀ ਕ੍ਰੋਸ, ਕਿੰਨੇ ਫੀਸ ਦੇ ਲਾਂਗੇ?
ਹਾਂਜੀ, ਕਿੰਨੀ ਕਹਾਣੀ ਸੀ ਇਹਦੇ, ਕਿਸੇ ਗੱਲ ਕੀਤੀ ਨਹੀਂ ਸੀ ਕੋਈ।
ਦੱਸ ਦੇ ਫਿਰ ਕਿੰਨੀ ਲੈਣੀ ਆ, ਖੁੱਲ ਕੇ ਦੱਸ ਦੇ।
ਇਹਦਾ ਬੂਰੇ ਦਾ 2100 ਰੁਪਇਆ ਲਾਵਾਂਗੇ।
ਹਾਂ, ਬੂਰੇ ਦੀ 2100 ਰੁਪਏ, 100 ਰੁਪਏ ਕਾਹ ਤੋਂ ਵੱਧ ਦੱਸਿਆ?
ਉਹ ਵੈਸੇ ਹੀ ਛੋੜ ਕਰ ਦਿਆਂਗੇ।
ਉਹ ਸੰਗਣਾ ਲੋ। ਠੀਕ ਹੈ, ਜੈ ਜੈ ਕਰਦੇ ਬਾਪੂ, ਮੈਂ ਤਾਂ ਚੱਲ ਆਪਣੇ ਭੈਣ ਭਰਾ ਕੇ ਕੋਲ ਬੱਚੇ ਆ ਜਾਣਗੇ।
ਨਹੀਂ, ਅਸੀਂ ਇਹਦੇ ਟੀਕੇ ਵੀ ਬਣਾਈ ਦੇਣੇ ਜਦੋਂ ਦੂਜੀ ਵਾਲੇ ਇਹਦੇ ਬਣਵਾਏ ਨਾ, ਕਰ ਦਿਆਂਗੇ ਆਪੇ ਕਦੇ ਜਦੋਂ ਵੀ।
ਇੱਥੇ ਸੀਮਨ ਵੀ ਤਿਆਰ ਕਰ ਦੇਣਾ। ਹਾਂ ਚੱਲ ਠੀਕ ਹੈ, ਇਹ ਵੀ ਗੱਲ ਠੀਕ ਹੈ, ਸਸਤਾ ਪੈ ਜੂ ਅਗਲੇ ਨਾਲੇ।
ਹਾਂ, ਸਸਤਾ ਪੈ ਜਾਊਗਾ।
ਇਹਦਾ ਬਲੱਡ ਲਾਈਨ ਦਾ ਪਤਾ ਕੁਛ ਕਿਹੜੇ ਦੀ ਹੈ ਇਹ, ਕਿਹੜੇ ਦਾ ਇਹ?
ਇਹ ਉਦੋਂ ਦਾ ਡੈਮਡ ਦਾ ਦੱਸਦੇ।
ਡਾਇਮੰਡ ਦਾ ਇਹ ਵੀ ਹੈ।
ਹਾਂਜੀ
ਠੀਕ ਆ ਬਈ, ਠੀਕ। ਅੱਛਾ, ਇਹ ਆ ਗਿਆ ਇੱਧਰ ਤੇ ਆਹ ਆ ਗਿਆ ਫਿਰ ਆਪਣਾ ਵੱਡਾ ਮਾਲੀ ਹਨਾ। ਹੁਣ ਇਹਦੇ ਬਾਰੇ ਕਰੀਏ ਚਰਚਾ ਆਪਾਂ।
ਹਾਂਜੀ ਹਾਂਜੀ ਹਾਂਜੀ,
ਇਹ ਬਾਪੂ ਫਿਰ ਕਿੰਨੇ ਮੇਲੇ ਜਿੱਤ ਗਿਆ? ਦੋ।
ਇਹ ਦੋ ਜਿੱਤ ਗਿਆ ਜੀ।
ਤੇ ਹੁਣ ਵੱਡਿਆਂ 'ਚ ਐਂਟਰੀ ਮਾਰੂਗਾ ਹਨਾ।
ਹੁਣ ਆ ਕੇ ਉੱਥੇ ਦੋਂਦਾ ਚੌਗਾ, ਉਦੋਂ ਦੋਂਦਾ ਸੀਗਾ, ਇੱਥੇ ਘਰੇ ਆ ਕੇ ਚੌਗਾ ਹੋਇਆ।
ਹੂੰ ਘਰੇ ਆ ਕੇ ਚੌਕਾ, ਹੁਣ ਐਂਟਰੀ ਕਰੂਗਾ ਇਹ ਬੱਚਿਆਂ ਵੱਡਿਆਂ ਦੇ ਵਿੱਚ ਹਨਾ।
ਹਾਂ, ਅਗਲੇ ਆਪਣੇ ਹੋ ਰਹਿ ਗਏ ਸੱਤ, ਹੁਣ 6 ਮਹੀਨੇ ਰਹਿ ਗਏ ਆ, ਉਦੋਂ ਨੂੰ ਵੱਡਿਆਂ ਮੇਲਿਆਂ 'ਚ ਖੜਿਆਵਾਂਗੇ।
ਹੁਣ ਆਪਾਂ ਹੁਣ ਕਹਿਣ ਤੋਂ ਬਾਅਦ ਮਾਲੀ ਬਣ ਗਿਆ। ਹੂੰ ਹੂੰ ਅੱਛਾ, ਇਹ ਫਿਰ ਦੂਜਾ ਕੀ ਕਹਿੰਦੇ ਆ, ਜਿਹੜਾ ਇਹ ਸੀਗਾ ਮਿੱਤਰੋ ਚਰਚਾ ਦੇ ਵਿੱਚ ਆਇਆ ਸਨ, ਜਿਹੜਾ ਬੋਹੜ ਦੇ ਪੱਤੇ ਖਾ ਕੇ ਬਣਿਆ ਸੀ ਨਾ, ਜਦੋਂ ਐਨ ਵੀਡੀਓ ਸੋਸ਼ਲ ਮੀਡੀਆ ਤੇ ਚਰਚਾ 'ਚ ਆਈ ਸੀ ਵੀ ਮੰਨ ਲਾ ਤੁਸੀਂ ਕਹਿਣ ਤੋਂ ਭਾਵ ਵੀ ਲੱਖਾਂ ਦੁਨੀਆ ਨੇ ਨਹੀਂ ਕਰੋੜਾਂ ਦੁਨੀਆ ਨੇ ਪਸੰਦ ਕੀਤੀ ਸੀ ਇਹ ਵੀਡੀਓ।
ਪਰਾਲੀ ਵਾਲਾ।
ਇਹ ਮਿੱਤਰੋ ਜਿਹੜਾ ਪਿੱਪਲ ਦੇ ਪੱਤੇ ਬੋਹੜ ਦੇ, ਆਹ ਬੋਹੜ ਦੇ ਪੱਤੇ ਖਵਾਉਂਦਾ ਤੇ ਬੋਹੜ ਦੇ ਪੱਤੇ ਖਵਾ ਕੇ ਚੈਂਪੀਅਨ ਬਣਾਇਆ ਸੀ ਇਹ ਸਾਹਣ ਮਿੱਤਰੋ। ਆਹ ਜਿਹੜਾ ਵੇਖ ਲਓ ਤੁਸੀਂ, ਠੀਕ ਆ। ਇਹਨੇ ਕਰਮਾਂ ਵਾਲੇ ਨੇ ਉਦੋਂ ਬਾਕਮਾਲ ਜਿਹੜੀ ਜੇ ਤੂੰ ਕਿੱਧਰ ਗਿਆ ਬਾਪੂ ਗਵਾਚ ਗਿਆ, ਯੂਜ਼ ਕਰੀ ਮਾੜਾ।
ਹਾਂ, ਬਣਾਏ ਪਏ ਨੇ।
ਅੱਛਾ, ਇਹ ਲੈ ਤਾਂ ਹੁਣ ਬਾਪੂ ਫਿਰ ਇਹਦਾ ਕਰਾਤਾ ਸੀਮਨ ਤਿਆਰ ਆਪਾਂ ਹੈਂ।
ਹਾਂਜੀ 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 ਹਾਂਜੀ,
ਆਹ ਸਿਲੰਡਰ ਦੇ ਵਿੱਚ ਇਹਦਾ ਸੀਮਨ ਹੀ ਆ ਹੈਂ। ਠੀਕ ਆ, ਟੀਕੇ ਦਾ ਕੀ ਰੇਟ ਰੱਖਿਆ ਫਿਰ?
ਠੀਕ ਆ ਜੀ, 300 ਦਾ ਦੇਵਾਂਗੇ ਇੱਕ।
300 ਰੁਪਈਆ। ਜੇ ਕੋਈ ਸੱਜਣ ਮਿੱਤਰ ਇਕੱਠੇ ਲੈ ਜਾਂਦਾ ਜਿਵੇਂ ਵੈਟਰਨਰੀ ਪ੍ਰੈਕਟਿਸ, ਉਹਨੂੰ ਤਾਂ ਜਾਇਜ਼ ਕਰ ਦਿਆਂਗੇ।
ਉਹ ਫਿਰ ਜਿਵੇਂ ਕਹੂਗਾ ਉਹ ਆਪਾਂ ਮੇਲੇ ਧਨੌਲੇ ਤੇ ਹੀ ਕਰਾਂਗੇ ਉਦੋਂ ਫੈਂਸ ਵੱਡਾ।
ਅੱਛਾ, ਉੱਥੇ ਹੀ ਕਰਾਂਗੇ ਇਲਾਜ। ਇਹ ਇੱਥੇ ਨਹੀਂ ਹੁਣ ਦੇਣੀ ਸੌ ਦੇ ਦੀਏ ਕੋਈ ਆਫਰ?
ਨਹੀਂ, ਆਫਰ ਨਹੀਂ ਹਜੇ ਦੇਣੀ।
ਆਫਰ ਆਜੇ ਨਹੀਂ ਦੇਣੀ।
ਆਫਰ ਆਏ ਆ ਹੁਣ ਵੀ ਉਹ ਕੱਟੀ ਵਿਖਾਵਾਂਗੇ ਤੇ ਲੋਕ ਐਵੇਂ ਕਹੀ ਜਾਂਦੇ ਵੀ ਹੁਣ ਉਹਦੀ ਧੀ ਆ ਵੀ ਮਾਂ ਤਾਂ ਮਾੜੀ ਆ ਤੇ ਬੱਚਾ ਸੋਹਣਾ ਆਇਆ, ਫੇਰ ਕੁਛ ਵਿਖਾਉਣਾ।
ਹੂੰ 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 ਹੂੰ
ਆਪਾਂ ਗੱਲ ਨਹੀਂ ਸਮਝਦੇ ਸਰਵੇ ਵੀ ਆਪਾਂ ਨੂੰ ਇੱਕ ਸਾਲ ਤੇ ਅੱਜ 5 ਮਹੀਨੇ ਹੋਏ ਆ ਤੇ ਉਹਦੇ ਵਿੱਚ 2 ਮੇਲੇ ਜਿੱਤੇ ਆਏ ਆਪਾਂ, ਤੇ ਆਪਾਂ 2 ਸਾਲਾਂ ਦੇ ਵਿੱਚ 3 ਜਿੱਤ ਲੈਣੇ ਸੱਚੇ ਪਾਤਸ਼ਾਹ ਦੀ ਓਟ ਨਾਲ।
ਵੇਟ ਕਰਨੀ ਪੈਣੀ ਹੁਣ। ਹੂੰ ਦੋ ਮੇਲੇ ਜਿੱਤੇ ਆਏ ਸਹੀ। ਹਾਂ, ਬਾਹਰ ਵੀ ਬੱਚੇ ਚੰਗੇ ਆ ਵੀ।
ਹਾਂ, ਬਾਹਰ
ਕੱਟੀ ਮਾੜੀ ਜਿਹੀ ਕੱਢ ਕੇ ਨਹੀਂ ਬਾਹਰ ਨੂੰ ਯਾਰ।
ਜੀ
ਤੂੰ ਬਾਪੂ ਖੜਾ ਰਹਿ ਬਸ, ਤੂੰ ਨਾ ਮੇਰੇ ਕੋਲੋਂ ਹਿੱਲੀ ਹੁਣ, ਤੂੰ ਮਾੜਾ ਟਿਕ ਜਾ। ਤੂੰ ਮਾਂ ਮੇਰੇ ਵਾਂਗੂ ਬਾਪੂ ਭੱਜਦਾ ਭਜਾਈ ਬਾਹਲੀ ਕਰਦਾ, ਕਾਲਾ ਬਾਲਾ ਮੇਰੇ ਵਾਂਗੂ ਹਨਾ, ਫੁਰਤੀਲਾ। ਕੀ ਖਾਣਾ ਖਾਣਾ ਤਾਂ ਨਹੀਂ ਬਾਪੂ ਫਿਰ ਤੂੰ?
ਨਾ ਨਾ ਕੁਛ ਵੀ ਨਹੀਂ, ਉਹ ਵੀ ਨਹੀਂ ਭੁੱਖਿਆ ਹੀ ਸ਼ੇਰਾਂ ਨੂੰ।
ਚਾਹ ਹੀ ਪੀਣਾ ਕਿ ਨਹੀਂ? ਅੱਛਾ, ਉਹ ਵੀ ਨਹੀਂ ਪੀਂਦਾ, ਠੀਕ ਆ। ਠੀਕ ਆ ਬਾਪੂ। ਨਹੀਂ ਇਹ ਗੱਲ ਆ ਵੀ ਮੈਂ ਫੁਰਤੀ ਫਰਤੀ ਬਾਹਲੀ ਆ ਨਾ, ਤਾਂ ਪੁੱਛਿਆ ਬਾਪੂ।
ਨਹੀਂ ਨਹੀਂ, ਫੌਜੀ ਦਾ ਗੁਰੇ
ਨਹੀਂ, ਇਹ ਗੱਲ ਜਨੂਨ ਹੁੰਦਾ ਕਿ ਇਹ ਖੂਨ ਦੇ। ਕੱਟੀ ਬੜੀ ਸੋਹਣੀ ਆ। ਕਿੰਨੇ ਮਹੀਨਿਆਂ ਦੀ ਆ ਬਾਈ ਇਹ?
ਇਹ ਸਹੀ ਤਾਂ ਸਰਵੇ। ਇਹ ਦੂਜਾ ਆਪਣਾ
ਲਿਆਈ ਉਰੇ ਮਨੋ ਇਹਨੂੰ ਹੈ।
13 ਤਰੀਕ ਦਾ ਜਨਮ ਸੀਗਾ,
ਠੀਕ ਹੈ, 13 ਤਰੀਕ ਦਾ ਹੈ।
ਹਾਂ।
ਇਹ ਬਾਪੂ ਹਾਸੇ ਨਾਲ ਮਤਲਬ ਬੱਚੇ ਨੂੰ ਖੁਰਾਕ ਕੀ ਪਾਉਣਾ ਉਹਦਾ?
ਇਹਨੂੰ ਕੁਛ ਨਹੀਂ ਜੀ, ਹੁਣ ਮੰਨ ਕੇ ਚੱਲੇ ਇਹਨੂੰ ਦੁੱਧ ਜਿੰਨਾ ਹੈਗਾ ਸਾਰਾ ਚੁੰਗੀ ਜਾਂਦੀ ਹੈ।
ਹਾਂ, ਉਹ ਪੀ ਲੈ, ਦੁੱਧ ਚੁੰਗੀ ਜਾਂਦੀ, ਦੁੱਧ ਦੀ ਪਲੀ ਆ ਹੈ।
ਹਾਂ, ਤੇ ਹਾਂਜੀ, ਤੇ ਉਹ ਨਿੱਕੀ ਜੀ ਮੈਂ ਦੀ ਆਪਾਂ ਮੈਂ ਵੀ ਵਿਖਾ ਦੇਣਾ, ਜਮਾਂ ਖਤਮ, ਜਮਾਂ ਹੀ ਖਤਮ ਮੈਂ ਦੀ।
ਹੂੰ ਹੂੰ ਮੈਂ ਕਿਹੜੀ ਦੀ ਆ? ਲਿਆਈ ਉਰੇ ਦੇ ਪਿਊਸ ਹੀ ਕਰ ਲਾ ਦੀ ਇੱਥੇ ਆ ਜਾਓ, ਆਵਾਜ਼ ਪੱਟ।
ਮੈਂ ਬਰਾਬਰ ਐਸੀ ਅਸੀਂ ਸੇਵਾ ਬਾਹਲੀ ਘਟਾਈ ਹੈ ਜੀ।
ਹਾਂ, ਆ ਆ ਆ ਮੈਂ ਦੇ ਪੇਟੋਂ ਪੈਦਾ ਹੋਈ ਆ ਕੱਟੀ ਮਿੱਤਰੋ।
ਹਾਂ ਜੀ,
ਇਹ ਵੇਖ ਸਕਦੇ ਹੋ ਹੁਣ ਸਾਣ ਦਾ ਰਿਜ਼ਲਟ ਤੁਸੀਂ ਕੀ ਹੋਊਗਾ ਵੀ ਵੇਖਿਓ ਤੁਸੀਂ ਬਾਡੀ ਸਟਰਕਚਰ ਦੇ ਵਿੱਚ ਬੱਚਾ ਕਿੰਨਾ ਕਮਾਲ ਲਾਉਂਦਾ।
ਲੰਮੀ
ਆ ਵੇਖ ਲਓ ਬਾਈ, ਆ ਮਾਂ ਧੀ ਆ, ਆ ਦੋਵੇਂ ਮਾਵਾਂ ਧੀਆਂ।
ਗਾਂਹ ਤੋੜ ਦੇ ਲੰਮੀ ਪਰਾਂ ਨੂੰ।
ਹਾਂ, ਇਹਨਾਂ ਨੂੰ ਕਹਿੰਦੇ ਮਾਂ ਧੀ ਬਰਾਬਰ 3 ਮਹੀਨਿਆਂ ਦੀ ਹੋਈ ਖੜੀ ਆ ਤੇ ਮਾਂ ਵਿਚਾਰੀ ਚੌਥਾ ਪੰਜਵਾਂ ਸੂਆ ਸੂਪੀ ਹੋਣੀ ਹਨਾ।
ਨਹੀਂ ਹੋ ਗਈ 10ਵੇਂ ਸੂਏ ਦਾ।
10ਵੇਂ ਸੂਏ।
ਹਾਂਜੀ,
ਠੀਕ ਆ ਬਾਬੂ। ਲਿਆ ਬਾਈ, ਦੁੱਧ ਕਿੰਨਾ ਦੇ ਦਿੰਦੀ ਮਾਂ ਬਾਪੂ?
ਦੁੱਧ ਨਾ ਜੀ ਇਹਦੇ ਸਾਡੀ ਬਹੁਤ ਹੈ, ਪਰ ਸਾਡੀ ਸੇਵਾ ਦੇ ਨਾਲ ਮੈਨੂੰ ਲੱਗਦਾ ਵੀ ਇਹ ਹੁਣ ਬਹੁਤ ਥੋੜ੍ਹਾ ਹੈ, ਬਸ ਜਿੰਨਾ ਕੁ ਦਿੰਦੀ ਹੈ ਉਨਾ ਇਹਨੂੰ ਚੰਗਾ ਦੇਈਦਾ।
ਅੱਛਾ, ਹੁਣ 5-4 ਕਿਲੋ ਦਾ ਦੇ ਦਿੰਦੇ ਉਹ ਡੰਗ 8 ਕਿਲੋ।
ਨਹੀਂ ਜ਼ਿਆਦਾ ਹੋਊਗਾ 8 ਕਿੱਲੋ ਦਾ, 8-10 ਕਿੱਲੋ ਦਾ ਦੁੱਧ, 9 ਕਿੱਲੋ ਹੈਗਾ ਅਜੇ ਵੀ।
ਠੀਕ ਆ ਇਹਦੇ ਦੋਵਾਂ ਡੰਗਾਂ ਦਾ ਹੈ।
ਹਾਂ ਹਾਂ, ਬੰਦ ਤੂੰ ਮੈਂ
ਠੀਕ ਆ ਫਿਰ ਤਾਂ ਯਾਰ। ਅੱਛਾ, ਗੱਲ ਇਹ ਆ ਵੀ ਜੇ ਕੋਈ ਇਹ ਬੱਚਾ ਜਿਵੇਂ ਹੁਣ ਕੱਟੀ ਆ, ਇਹ ਫਿਰ ਆਉਣ ਵਾਲੇ ਟਾਈਮ ਤੇ ਚਵਾਈ ਤੇ ਲਾਵਾਂਗੇ ਆਪਾਂ ਇਹਨੂੰ ਤਿਆਰ ਕਰਕੇ,
ਨਹੀਂ ਫੁੱਲ ਕਰਾਂਗੇ ਇਹਨੂੰ ਪਹਿਲਾਂ ਤਾਂ ਹੁਣ ਸਾਲ ਵਾਲੇ ਜੇ ਜਾਵਾਂਗੇ ਧਨੌਲੇ।
ਬੱਚਿਆਂ ਦੇ ਜਾਊਗੀ ਹੈ।
ਹਾਂਜੀ, ਸਾਲ ਦੇ ਹੋ ਜਾਣਗੇ।
ਠੀਕ, ਮੇਲੇ ਵਾਸਤੇ ਤਿਆਰ ਹੋ ਰਹੀ ਹੈ ਹਨਾ।
ਹਾਂਜੀ, ਮੇਲੇ ਵਾਸਤੇ
ਠੀਕ ਆ। ਤੇ ਇਹ ਸੀਗਾ ਆ ਇਧਰਲੇ ਪਾਸੇ ਸਾਰੇ ਜਾਨਵਰ ਇੱਕ ਵਾਰੀ ਪੁੱਤ ਜ਼ਰੂਰ ਵਿਖਾ ਦੇ ਬਾਪੂ ਦੇ। ਆ ਬੋਹੜ ਆ, ਇਹਦੀ ਛਾਵੇਂ ਮਾਣਦੇ ਆਨੰਦ ਮਿੱਤਰੋ। ਤੇ ਬਾਪੂ ਦੀ ਰਿਹਾਇਸ਼ ਤਾਂ ਮੋਗੇ ਆ ਵੈਸੇ, ਹੁਣ ਬਾਪੂ ਨੇ ਪਾਲੀ ਹੋਵੇ ਕੋਠੀ ਇਧਰਲੇ ਪਾਸੇ, ਤੇ ਹੁਣ ਆਜੂਗਾ ਉਦੋਂ ਪਾਲਟੀ ਲਵਾਂਗੇ, ਉਦੋਂ ਫਿਰ ਕਹਿੰਦਾ ਮੈਂ ਕਰੂੰਗਾ ਚੰਗਾ ਮੇਲਾ ਮੂਲਾ ਕਰਾ ਕੇ ਹੈਂ।
ਨਹੀਂ ਨਹੀਂ, ਪੂਰਾ ਕਰਾਂਗੇ ਸੱਚੇ ਪਾਤਸ਼ਾਹ, ਪੂਰਾ।
ਉਦੋਂ ਪਾਲਟੀ 'ਚ ਕੀ ਖਵਾਏਗਾ ਬਾਪੂ?
ਮੈਂ ਕਹਿੰਦਾ ਯਾਰ ਬੱਚਾ ਚੱਕ ਦੇ ਫੱਟੇ।
ਤਾਂ ਹੀ ਦੱਸ ਦੇ ਸਾਰਾ ਕਿੱਥੋਂ ਆ।
ਅਸੀਂ ਐਂ ਉਹ ਸੀਗਾ ਸਰਬੇ ਵੀ ਅਸੀਂ ਨਾ ਜਿਵੇਂ ਹੁਣ ਪਹਿਲਾਂ ਤਾਂ ਸਿੰਘਾਂ ਦੇ ਕਿਸੇ ਦੇ ਚਰਨ ਪਾਉਣੇ ਸੀਗੇ ਸੱਚੇ ਪਾਤਸ਼ਾਹ ਦੇ, ਉਹ ਨਾ ਸੜਕ 'ਤੇ ਮੈਨੂੰ ਵਾਰਸ ਪੰਜਾਬ ਵਾਲਾ ਵੀ ਮਿਲਿਆ ਸੀਗਾ, ਮੈਂ ਮੂਹਰੇ ਤੇ ਸਕੂਟਰੀ ਕਰਤੀ ਸੀਗੀ।
ਹੂੰ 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 ਵਾਰਸ ਪੰਜਾਬ ਵਾਲੇ ਦਾ।
ਹਾਂ, ਉਧਰ ਦੇ ਮੇਲੇ ਹੋ ਗਏ ਸੱਚੇ ਪਾਤਸ਼ਾਹ ਦੇ ਹੋ ਗਏ।
ਠੀਕ ਠੀਕ ਆ।
ਤੇ ਪਰ ਉਹ ਸਾਡਾ ਥੋੜ੍ਹਾ ਜਿਹਾ ਬਾਈ ਸੀ ਨਾ ਜਿਹੜਾ, ਉਹ ਉਸ ਪਾਰਟੀ ਨੂੰ ਥੋੜ੍ਹੀਆਂ ਗਾਲਾਂ ਕੱਢਦਾ ਸੀ।
ਹੂੰ ਠੀਕ ਆ।
ਤੇ ਮੈਂ ਕਿਹਾ ਜੇ ਸਿੰਘ ਦੇ ਪੈਰ ਪਵਾ ਲਏ ਫਿਰ ਡੁਬਲੀਕੇਟ ਮੈਨੂੰ ਨਾ ਲੈ ਜਾਣ।
ਮੈਨੂੰ ਠੀਕ ਆ।
ਤੇ ਮੈਂ ਬਾਈ ਐਂ ਖੜ ਗਿਆ ਸਰਬਿਆ, ਇੰਨੀ ਕਿ ਇੱਥੇ ਕੁਝ ਪਰਮਾਤਮਾ ਨੇ ਜਾਤਨ ਪਾਏ।
ਅੱਛਾ, ਠੀਕ ਆ।
ਉਹ ਤਾਂ ਮੂਸੇ ਦੇ ਫੋਟੋ ਨਹੀਂ ਲੱਗੇ ਸੀਗੇ, ਇਹ ਲਵਾਏ ਸਾਡੇ ਅਮਰੀਕਾ ਵਾਲੇ ਮੁੰਡੇ ਨੇ ਆ ਦੂਜਾ।
ਹੂੰ ਹੂੰ ਹੂੰ
ਤੇ ਉਹ ਬਸ ਮੈਂ ਇਹ ਸੀਗਾ, ਹੁਣ ਮੈਂ ਇਹ ਮੰਨਿਆ ਸੀ ਜਿਵੇਂ ਉੱਦੇ ਤੈਨੂੰ ਧਮਾਲ ਪਾਉਂਦੇ ਸੀ ਅੱਜ ਤੋਂ ਸਵਾ ਮਹੀਨਾ ਪਹਿਲਾਂ, ਤੇ ਵੀ ਆਪਾਂ ਉਹ ਵੀ ਆਪਣਾ ਮੇਲਿਆਂ ਦਾ ਜੇਤੂ ਹੀ ਹੈ ਬਾਈ ਪੱਪੂ, ਵੀ ਉਹਦੇ ਦਰਸ਼ਨ ਪਵਾ ਕੇ ਫਿਰ ਅਸੀਂ ਉਹ ਨਵਾਂ ਕੰਮ ਫਿਰ ਜਿਹੜੀ ਆਂਚ ਗਾਠਾ ਜਗੂਠਾ ਇਹਦੀਆਂ ਲਾਵਾਂਗੇ।
ਹੂੰ ਹੈ ਬਾਈ ਪੱਪੂ ਸੋ। ਹੂੰ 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 ਮੈਂ ਉਦੋਂ ਢਿੱਲਾ ਹੋ ਗਿਆ ਬਾਬਾ।
ਉਹ ਬਸ ਤੇਰੇ ਢਿੱਲੇ ਹੋਣ ਨਾ। ਤੇ ਉਦੋਂ ਮੈਂ ਗੱਭਣ ਸੀ ਉਹਦੇ।
ਹਾਂ, ਉਦੋਂ ਗੱਭਣ ਸੀ ਮੈਂ ਹਨਾ।
ਹਾਂ, ਮੁੜ ਕੇ ਇਹਨੇ ਬੱਚਾ ਹੀ 1 ਕੁਆਂਟਲ ਦਾ ਦਿੱਤਾ ਜੀ, ਕਾਲਾ ਸੀ, ਪਤਾ ਕਿੱਥੋਂ ਟੀਕਾ ਲਵਾਇਆ ਸੀਗਾ।
ਅੱਛਾ। ਹੂੰ
ਤੇ ਫਿਰ ਅਸੀਂ ਉਹ ਰਾਖੀ ਦੇਖ ਕੇ ਚੱਲ ਨਾਲੇ ਤਾਂ ਦੁੱਧ ਦੇ ਦੂਗੀ ਜੋ ਮਹਾਰਾਜ ਜਗਨਾ।
ਹੂੰ ਹੂੰ ਹੂੰ
ਉਹ ਅਸੀਂ ਨਾ ਜਾਣੀ ਕਿ ਝੋਟੇ ਤੋਂ ਮਗਰੋਂ ਇਸ ਤੋਂ ਅੱਜ 40-41 ਮਹੀਨਿਆਂ ਦਾ ਹੋਇਆ ਇਹ, ਉਹ ਤੋਂ ਮਗਰੋਂ ਅਸੀਂ ਇਹ ਕੱਟੀ ਦਾ ਟੀਕਾ ਲਵਾਇਆ।
ਹੂੰ ਹੂੰ
ਉਹ ਕੱਟਾ ਵੀ ਲਿਆ।
ਆ ਕੱਟੀ। ਇੱਕ ਗੱਲ ਆ, ਜਾਨਵਰ ਤੇਰੇ ਕੋਲ ਬਣਾ ਹੋਣਗੇ ਬਾਪੂ 60-70 ਦੇ ਲੇਕਿਨ ਨੇੜੇ ਤੇੜੇ ਕਿ ਨਹੀਂ?
ਨਹੀਂ ਨਹੀਂ, ਥੋੜ੍ਹੇ ਆ ਉਹ ਕੱਟੇ ਦੋਨੇ ਲਿਆ ਕਰਕੇ, ਉਹ ਛੋਟਾ ਲਿਆ ਉਹ ਵੀ ਪੰਜ, ਉਹ ਆਪਣਾ ਇਹ ਸਾਲ ਦੇ ਵਿੱਚ 5ਵੇਂ ਨੰਬਰ ਤੇ ਵੇਖੇ ਉਹ ਬਈ
ਉਰੇ ਆ ਜੀ, ਮੇਰੇ ਕੋਲ ਹੀ ਆ। ਉਹ ਕੱਟਾ ਛੋਟਾ ਹੈ, ਲਿਆਈ ਖੋਲ ਕੇ ਵੀਰੇ ਮਾੜਾ ਫਿਊਜ਼ ਕਰ। ਤਾਂ ਆ ਪੱਤਾ ਫਿਰ ਖਾਈ ਜਾਂਦਾ ਮੈਨੂੰ ਲੱਗਦਾ ਹੈ।
ਇਹ ਸਾਰੇ ਖਾਂਦੇ ਆ ਜੋ ਡੱਕਦੇ ਆ।
ਠੀਕ ਹੈ। ਇਹ ਕੱਟਾ ਕਿੰਨੇ ਨੰਬਰ ਤੇ ਆਈ ਹੈ?
ਇਹ 5ਵੇਂ ਨੰਬਰ ਤੇ ਆਏ ਸੀ, ਉਹਨਾਂ ਨੇ ਖਿਆਲ ਜਿਹੜਾ ਵੇਖਿਆ ਹੀ ਨਹੀਂ ਕਿ ਸੀਗਾ ਕਿਤੇ ਚੱਲ ਹੁਣ ਤੁਸੀਂ 5ਵੇਂ ਤੇ ਲਾ ਲਓ ਸਾਲ ਵਾਲਿਆਂ 'ਚ। ਹੁਣ ਇਹ ਆਪਾਂ 24 ਮਹੀਨਿਆਂ ਤੋਂ ਥੋੜ੍ਹਾ ਘੱਟ ਹੋਊਗਾ ਜਦੋਂ ਉਹਦੇ ਤੁਹਾਨੂੰ ਖੀਰਿਆਂ 'ਚ ਪਾਵਾਂਗੇ।
ਹੂੰ ਖੀਰੇ ਜਾਊਗਾ ਹੈ।
ਹਾਂਜੀ,
ਠੀਕ ਹੈ। ਇਹ ਕਿਹੜੇ ਦਾ ਆ ਗਿਆ?
ABC ਵੀਰਾਂ ਵਾਲੀ ਦਾ ਹੈ?
ਹਾਂ।
ਕਿਹੜੇ ਦਾ? ਨੂਰ ਦਾ। ਠੀਕ ਆ ਬਾਈ। ਜਾਨਵਰ ਹੁਣ ਮਾੜਾ ਕਹਿਣ ਤੋਂ ਭਾਵ
ਉਹ ਵੀ ਇੱਕ ਹੋਰ ਆ, ਉਹ ਇਹਦੀ ਭੈਣ ਦਾ ਭਰਾ ਹੀ ਆ।
ਠੀਕ ਆ।
ਜਦੋਂ ਵੀ।
ਠੀਕ ਆ, ਕੋਈ ਨਾ, ਬਸ ਬਹੁਤ ਇੱਕ ਦੀ ਨੇ ਬਾਅਦ ਚ ਵਿਖਾਵਾਂਗੇ ਹੁਣ ਅਗਲੀ ਵੀਡੀਓ। ਇਹਦੇ ਵਿੱਚ ਫਿਰ ਖੁਰਲੀ ਚ ਪਾਣੀ ਛੱਡ ਦੇਣਾ ਨਾ?
ਨਾ ਨਾ ਨਾ, ਉਹ ਪੱਠੇ ਹੀ ਪਾਉਂਦੇ ਆ।
ਪੱਠੇ।
ਪਾਣੀ ਤਾਂ ਪੱਠੇ ਹੈ ਨਹੀਂ ਗੇ ਇੰਨੇ ਬਾਹਲੇ।
ਪੱਠੇ ਕਿਹੜੇ ਪਾਉਣਾ? ਪੱਠੇ ਹੂੰਝ ਦੇ, ਪਤਾ ਨਾ ਲੱਗ
ਨਹੀਂ, ਪੱਠੇ ਤਾਂ ਅਸੀਂ ਨਹੀਂ, ਪੱਠੇ ਤਾਂ ਸਾਡੇ
ਤੂੰ ਕਰਤੀ ਸਫਾਈ ਪਹਿਲਾਂ ਹੀ ਮੇਰੇ ਆਉਣ
ਨਹੀਂ ਨਹੀਂ, ਪੱਠੇ ਦਾ ਹੀ ਹੱਥ ਨੂੰ ਬੋਕਰ ਆਪ ਦੀ ਮਾਰ ਦਿੰਦੀਆਂ ਮਈਆਂ।
ਠੀਕ ਹੈ ਬਈ। ਅੱਛਾ, ਨੰਬਰ ਕਿੰਨਾ ਬਾਪੂ ਆਪਣਾ?
ਆਪਣਾ ਆਹੀ ਦੇਣੇ 96465।
96465।
71154।
711 54, 96465 71154।
54। ਹਾਂਜੀ।
ਇਹ ਨੰਬਰ ਆ ਬਾਈ, ਤੇ ਗੱਲਬਾਤ ਲਈ ਨੰਬਰ ਸਕਰੀਨ ਤੇ। ਇੱਕ ਮੱਝ ਵਿਕਾਊ ਆ, ਬਾਕੀ ਜਾਨਵਰ ਸ਼ੌਂਕੀਆ ਤੌਰ ਤੇ ਵਿਖਾਤੇ। ਗੱਲਬਾਤ ਤਾਂ ਕੀਤੀ ਆ ਕਿਉਂਕਿ ਤੂੰ ਮੁਹੱਬਤ ਤੁਹਾਡੇ ਦਿਲ ਦੇ ਵਿੱਚ ਇਸ ਇਨਸਾਨ ਦੇ ਪ੍ਰਤੀ ਬਹੁਤ ਆ। ਮੈਨੂੰ ਪਤਾ ਵੀਡੀਓ ਸ਼ੇਅਰ ਜ਼ਰੂਰ ਕਰੋਗੇ, ਆ ਬੋਰਡ ਤੇ ਕਰਕੇ ਤਾਂ ਤੁਸੀਂ ਜ਼ਰੂਰ ਕਰੋਗੇ।